ਮੇਰਾ ਨਾਮ ਅਨਿੰਦਰ ਵੀਰ ਕੌਰ ਬਰਾੜ ਹੈ, ਜ਼ਿਲ੍ਹਾ ਖੇਡ ਅਫਸਰ ਫਰੀਦਕੋਟ। ਮੈਂ ਇੱਥੇ ਚਾਰ ਮਾਰਚ ਦੋ ਹਜ਼ਾਰ ਚੌ ਚੌਵੀ ਨੂੰ ਜੁਆਇਨ ਕੀਤਾ ਹੈ।
ਅਹ ਇੱਕ ਮੈਡਮ, ਇੱਥੇ ਸਰਕਾਰੀ ਕੋਈ ਕਰਮਚਾਰੀਆਂ ਨੂੰ ਕੋਈ ਕੰਪਲੇਂਟ ਹੋਈ ਹੈ ਵੀ ਖੇਡਾਂ ਦਾ ਸਮਾਨ ਜੋ ਹੈ ਇੱਥੇ ਫਰੀਦਕੋਟ ਤੋਂ ਮੁਕਤਸਰ ਸ਼ਿਫਟ ਕੀਤਾ ਗਿਆ ਹੈ, ਵੀ ਉਹਦੀ ਕੋਈ ਪਰਮਿਸ਼ਨ ਵਗੈਰਾ ਕੋਈ ਡਿਪਾਰਟਮੈਂਟ ਵੱਲੋਂ ਅਹ, ਦਿੱਤੀ ਗਈ ਹੈ ਕੋਈ?
ਨਹੀਂ ਸਰ, ਇੱਥੋਂ ਫਰੀਦਕੋਟ ਤੋਂ ਮੁਕਤਸਰ ਅਜਿਹਾ ਕੋਈ ਸਮਾਨ ਨਹੀਂ ਸ਼ਿਫਟ ਕੀਤਾ, ਕਿਉਂਕਿ ਕੋਡ ਆਫ ਕੰਡਕਟ ਚੱਲ ਰਿਹਾ, ਉਹਦੇ ਅਧੀਨ ਅਸੀਂ ਕੋਈ ਸਮਾਨ ਸ਼ਿਫਟ ਕਰ ਵੀ ਨਹੀਂ ਸਕਦੇ ਜੀ।
ਅਹ, ਇੱਕ ਇਹ ਵੀ ਹੈਗਾ ਮੈਡਮ, ਜਿਵੇਂ ਖੇਡਾਂ ਜਿਹੜੀਆਂ ਹੈਗੀਆਂ ਪਿਛਲੇ ਸਮੇਂ ਨਾਲ ਕਰਾਈਆਂ ਗਈਆਂ ਸੀ, ਕੀ ਉਹ ਇਲੈਕਸ਼ਨ ਦੇ ਵਿੱਚ ਖੇਡਾਂ ਇਹ ਕਰਵਾਈਆਂ ਜਾ ਸਕਦੀਆਂ ਜੋ ਖੇਡਾਂ ਵਤਨ ਪੰਜਾਬ ਦੇ ਪੰਜਾਬ ਸਰਕਾਰ ਵੱਲੋਂ ਅਹ, ਨਾਮ ਦਿੱਤਾ ਗਿਆ?
ਨਹੀਂ ਸਰ, ਪੰਜਾਬ ਸਰਕਾਰ ਵੱਲੋਂ ਕੋਈ ਵੀ ਕੋਡ ਆਫ ਕੰਡਕਟ 'ਚ ਗੇਮਸ ਨਹੀਂ ਕਰਵਾਈਆਂ, ਖੇਡ ਵਿਭਾਗ ਵੱਲੋਂ ਨਹੀਂ ਕਰਵਾਈਆਂ ਗਈਆਂ।
ਇੱਕ ਸਰਕਾਰ ਦੀ ਹਦਾਇਤ ਵੀ ਅਗਰ ਕੋਈ ਪ੍ਰਾਈਵੇਟ ਕੋਈ ਟੂਰਨਾਮੈਂਟ ਕਰਾਉਂਦਾ ਤਾਂ ਉਹਦੀ ਪਰਮਿਸ਼ਨ ਜਿਹੜੀ ਹੈ ਵੀ ਸਰਕਾਰ ਪਾਸੋਂ ਲੈਣੀ ਜ਼ਰੂਰੀ ਹੁੰਦੀ ਹੈ ਔਰ ਉਹਦਾ ਪਝੱਤਰ ਸੌ ਰੁਪਇਆ ਪਰ ਡੇ ਜਮ੍ਹਾਂ ਕਰਵਾਉਣਾ ਹੁੰਦਾ ਜੀ।
ਓਕੇ ਜੀ।
ਤੇ ਕੀ ਇਸ ਤਰ੍ਹਾਂ ਇਹ ਰੈਗੂਲਰ ਹੋ ਰਿਹਾ ਜੀ, ਇਸ ਤਰ੍ਹਾਂ ਪੈਸੇ ਜਮ੍ਹਾਂ ਹੋ ਰਹੇ ਆ?
ਸਰ, ਹਜੇ ਤੱਕ ਐਵੇਂ ਐਸੋਸੀਏਸ਼ਨ ਨੇ ਜਾਂ ਕੋਈ ਸਕੂਲ ਐਜੂਕੇਸ਼ਨ ਨੇ ਟੂਰਨਾਮੈਂਟ ਨਹੀਂ ਕਰਵਾਇਆ ਮੇਰੇ ਆਈ ਤੋਂ ਇੱਥੇ। ਜੋ ਇੱਥੇ ਇੱਕ ਫਰੈਂਡਲੀ ਮੈਚ ਹੋਇਆ ਸੀਗਾ, ਉਹ ਕਲੱਬ ਮੈਮ ਮੈਂਬਰ ਆ ਜਿਹੜੇ ਬੈਡਮਿੰਟਨ ਦੇ, ਉਹਨਾਂ ਦਾ ਮੈਚ ਹੋਇਆ ਸੀਗਾ ਜੀ। ਉਹ ਆਲਰੇਡੀ ਇੱਥੇ ਪੰਜ ਸੌ ਰੁਪਏ ਪਰ ਮੰਥ ਜਮ੍ਹਾਂ ਕਰਾਉਂਦੇ ਆ। ਉਹ ਉਹਨਾਂ ਦਾ ਫਰੈਂਡਲੀ ਮੈਚ ਸੀ, ਆਪਸ ਵਿੱਚ ਦੀ ਉਹਨਾਂ ਦੁਆਰਾ ਖੇਡਿਆ ਗਿਆ ਸੀਗਾ, ਸੋ ਇਸ ਕਰਕੇ ਉਹਨਾਂ ਦਾ ਕੋਈ ਪੇਮੈਂਟ ਜਮ੍ਹਾਂ ਨਹੀਂ ਹੋਈ ਗੀ ਜੀ।
ਤੇ ਤੁਸੀਂ ਇੱਥੇ ਮੈਡਮ ਕਿੰਨੀ ਦੇਰ ਤੋਂ ਆਏ ਹੋ ਫਰੀਦਕੋਟ?
ਮੈਂ ਮਾਰਚ 'ਚ ਆਈ ਹਾਂ ਜੀ, ਚਾਰ ਮਾਰਚ ਨੂੰ।
ਚਾਰ ਮਾਰਚ ਨੂੰ।
ਜੀ।
ਤੇ ਇਸ ਤੋਂ ਪਹਿਲਾਂ ਡੀਐਸਓ ਕਿਹੜੇ ਸੀ ਜੀ ਇੱਥੇ?
ਇਸ ਤੋਂ ਪਹਿਲਾਂ ਸਰਦਾਰ ਬਲਵਿੰਦਰ ਸਿੰਘ ਜੀ ਸੀਗੇ ਜੀ।
ਓਕੇ, ਤੇ ਇਸ ਟਾਈਮ ਉਹ ਕਿੱਥੇ ਨੇ?
ਬਲਜਿੰਦਰ ਸਿੰਘ, ਸੋਰੀ, ਬਲਜਿੰਦਰ ਸਿੰਘ ਜੀ।
ਓਕੇ, ਤੇ ਇਸ ਟਾਈਮ ਉਹ ਕਿੱਥੇ ਨੇ?
ਉਹ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ।